ਲੋਕੀ ਸੋਚ ਸਮਝ ਕੇ ਜੋ ਵੀ ਇੱਕ ਜ਼ਿੰਦਗੀ 'ਚ ਸਟੈਪ ਲੈਣਾ, ਉਹ ਸੋਚ ਸਮਝ ਕੇ ਲਓ। ਕਾਫੀ ਸਿੰਗਰਸ ਹੁੰਦੇ ਸੀ, ਲਾਈਕ ਉਹਨਾਂ ਨੂੰ ਹੁੰਦਾ ਸੀ ਹਾਂ, ਉਹ ਸਾਨੂੰ ਟਰੀਟ ਬੈਡ ਕਰ ਦਿੰਦੇ ਸੀ। ਤੇ ਇੱਕ ਟਾਈਮ ਹੁੰਦਾ ਸੀ ਕਿ ਹਾਂ, ਮਤਲਬ ਮੈਂ ਲਿਟਰਲੀ ਸੜਕ ਤੇ ਵੀ ਸੁੱਤਾ ਹੋਇਆ। ਸਾਨੂੰ ਮਤਲਬ 20,000 ਰੁਪਏ ਮਿਲਦਾ ਹੁੰਦਾ ਸੀ, ਉਹਦੇ 'ਚ ਅਸੀਂ 8-9 ਜਾਣੇ ਹੁੰਦੇ ਸੀ। ਅਸੀਂ ਸਾਰਿਆਂ ਨੇ ਵੰਡੀਆਂ ਪਾ ਲੈਣੀ ਕਿ ਹਾਂ ਯਾਰ ਅੱਜ ਸ਼ੋਅ ਲਾਇਆ, ਸ਼ੋਅ ਲਾਇਆ, ਸ਼ੋਅ ਲਾਇਆ। 5-5 ਕਿਲੋਮੀਟਰ, 10-10 ਕਿਲੋਮੀਟਰ ਮੋਢੇ ਤੇ ਕੀਬੋਰਡ ਪਾ ਕੇ ਤੁਰਿਆ ਹੋਇਆ ਮੈਂ। ਬੜਾ ਦੁੱਖ ਲੱਗਦਾ ਸੀ ਕਿ ਕੋਈ ਗੱਲ ਨਹੀਂ, ਚੱਲ ਛੱਡ ਯਾਰ, ਸਾਡਾ ਕੰਮ ਹੈ, ਸਾਡੀ ਰੋਜੀ ਰੋਟੀ ਹੈ ਨਾ। ਦਿਲ ਦੇ ਅੰਦਰ ਸੀ ਕਿ ਹਾਂ ਆਪ ਕਰੂੰਗਾ, ਇੱਕ ਨਾ ਇੱਕ ਦਿਨ ਕਰੂੰਗਾ, ਕਰੂੰਗਾ, ਜ਼ਰੂਰ ਕਰੂੰਗਾ। ਕਿਉਂਕਿ ਗਾਣਾ ਆਇਆ ਫਿਰ 2020 ਦੇ ਵਿੱਚ ਟੌਪ ਨੋਚ ਗੱਭਰੂ, ਤੇ 15 ਕੁ ਦਿਨ ਗਾਣਾ ਲਾਈਕ ਚੱਲਿਆ ਨਹੀਂ ਗਾਣਾ। ਪਰ ਮੈਂ ਹਾਰ ਨਹੀਂ ਮੰਨੀ ਸੀ, ਮੈਂ ਬੇਸ਼ਰਮ ਵਾਂਗੂ ਲੱਗਿਆ ਰਹਿੰਦਾ ਸੀ। ਐਵਰੀ ਡੇ ਮੈਂ ਜਿਮ ਜਾਣਾ ਉੱਠ ਕੇ, ਐਵਰੀ ਡੇ ਮੈਂ ਲਾਈਕ 2-2 ਘੰਟੇ ਮੈਂ ਗੁੱਸੇ 'ਚ ਹੀ ਐਕਸਰਸਾਈਜ਼ ਕਰੀ ਜਾਣੀ, ਭੱਜੀ ਜਾਣਾ ਪਾਗਲਾਂ ਵਾਂਗੂ। ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਕਿ ਕੋਈ ਵੀ ਬੰਦਾ ਕਦੇ ਵੀ ਕਿਸੇ ਨਾਲ ਕੋਈ ਸਾਈਨ ਸੀਨ ਹੁੰਦਾ ਨਾ, ਉਹ ਦੇਖ ਦੂਖ ਕੇ ਹੋਇਆ ਕਰੋ ਭਰਾਵੋ। ਲੋਕ ਕੀ ਕਹਿੰਦੇ ਕਿ Vicky Topnotch, Vicky Topnotch, Vicky Topnotch. So ਮੈਨੂੰ ਪਤਾ ਸੀ ਕਿ ਮੇਰੇ ਦਿਲ 'ਚ ਕੀ ਬੀਤੀ। ਜਦੋਂ ਹੁਣ ਲਾਈਕ ਜਦੋਂ ਤੁਹਾਡੀ ਜੇਬ 'ਚ ਪੈਸਾ ਨਾ ਹੋਵੇ, ਤੁਹਾਡੀ ਜੇਬ 'ਚ ਪੈਸਾ ਨਾ ਹੋਵੇ, ਤੁਸੀਂ ਹੁਣ ਤੁਹਾਨੂੰ ਹਰੇਕ ਦੀ ਘਰੇ ਲਾਈਕ ਨੀਡ ਹੁੰਦੀ ਹੈ ਨਾ ਕਿ ਹਾਂ, ਸਿੰਗਰ ਦੀ ਲਾਈਫ ਇਦਾਂ ਦੀ ਹੋ ਜਾਂਦੀ ਹੈ ਕਿ ਉਹਨੂੰ ਦਿਖਾਵਾ ਵੀ ਬਹੁਤ ਕਰਨਾ ਪੈਂਦਾ, ਕਿਤੇ ਜਾਣਾ ਕਰਨਾ। ਹੁਣ ਮਾੜੀ ਜਗ੍ਹਾ ਤੇ ਕੌਫੀ ਨਹੀਂ ਪੀ ਸਕਦਾ, ਜਾਂ ਮਾੜੀ ਜਗ੍ਹਾ ਤੇ ਹੁਣ ਸੜਕ ਤੇ ਖੜ੍ਹ ਕੇ ਤਾਂ ਉਹ ਚਾਹ ਪੀ ਨਹੀਂ ਸਕਦਾ। ਮੈਂ ਦੱਸਣਾ ਚਾਹੁੰਦਾ, ਹਰੇਕ ਬੰਦੇ ਦੀ, ਹਰੇਕ ਦੀ ਘਰ ਦੀ ਮਜਬੂਰੀ ਹੁੰਦੀ ਹੈ, ਉਹ ਕਿਸੇ ਨੂੰ ਨਹੀਂ ਪਤਾ ਹੁੰਦਾ ਉਹਦੇ ਦਿਲ 'ਚ ਕੀ ਚੱਲਦਾ ਹੁੰਦਾ ਹਨਾ। ਕਿਸੇ ਨੂੰ ਕੀ ਪਤਾ ਮੇਰੇ ਦਿਲ 'ਚ ਕੀ ਚੱਲਦਾ ਜਾਂ ਮੇਰੇ ਘਰੇ ਕੀ ਪ੍ਰੋਬਲਮ ਹੈ। ਆਪਣੇ ਆਪ ਨੂੰ ਪੇਸ਼ ਕਰੋਗੇ ਤਾਂ ਹੀ ਲੋਕੀ ਪਿਆਰ ਕਰਨਗੇ ਹਨਾ। ਸਾਡੀ ਇੰਡਸਟਰੀ ਦੇ ਵਿੱਚ ਇੱਕ ਬੜਾ ਹੋਇਆ ਕਿ ਇਹ ਲਾਈਕ ਈਜ਼ੀ ਬਹੁਤ ਲੈਂਦੇ ਆ ਹਰੇਕ ਬੰਦੇ ਨੂੰ, ਐ ਨਹੀਂ, ਪਰ ਮੈਂ ਸੋਚਦਾ ਨਹੀਂ ਕਦੇ ਕਿਸੇ ਨੂੰ ਈਜ਼ੀ ਨਾ ਲਓ, ਪਤਾ ਨਹੀਂ ਕਿਹੜਾ ਬੰਦਾ ਤੁਹਾਡੇ ਮੂਹਰੇ ਆ ਜਾਏ। ਤੇ ਜਦੋਂ ਅਸੀਂ ਕੰਮ ਕਰਦੇ ਸੀ, ਜਦੋਂ ਸ਼ੋਜ਼ ਕਰਦੇ ਸੀ, ਸਾਨੂੰ ਮਤਲਬ 20,000 ਰੁਪਏ ਮਿਲਦਾ ਹੁੰਦਾ ਸੀ, ਉਹਦੇ 'ਚ ਅਸੀਂ 8-9 ਜਾਣੇ ਹੁੰਦੇ ਸੀ। ਅਸੀਂ ਸਾਰਿਆਂ ਨੇ ਵੰਡੀਆਂ ਪਾ ਲੈਣੀ ਕਿ ਹਾਂ ਯਾਰ ਅੱਜ ਸ਼ੋਅ ਲਾਇਆ, ਸ਼ੋਅ ਲਾਇਆ, ਸ਼ੋਅ ਲਾਇਆ। ਕਾਫੀ ਸਿੰਗਰਸ ਹੁੰਦੇ ਸੀ, ਲਾਈਕ ਉਹਨਾਂ ਨੂੰ ਹੁੰਦਾ ਸੀ ਹਾਂ, ਉਹ ਸਾਨੂੰ ਟਰੀਟ ਬੈਡ ਕਰ ਦਿੰਦੇ ਸੀ। ਤੇ ਪਰ ਅਸੀਂ ਦਿਲ 'ਚ ਰੱਖ ਦਿੰਦੇ, ਮੈਂ ਕੋਈ ਗੱਲ ਨਹੀਂ, ਇੱਕ ਦਿਨ ਆਪਾਂ ਕਰਾਂਗੇ, ਲੋਟ ਕਰਾਂਗੇ, ਸਾਰਾ ਸਿਸਟਮ ਲੋਟ ਕਰਾਂਗੇ। ਬਹੁਤ ਸਾਰੇ ਸ਼ੋਜ਼ ਕੀਤੇ, ਕੋਈ ਮਤਲਬ ਅਸੀਂ ਪੈਲਸ ਨਹੀਂ ਛੱਡਿਆ, ਕੋਈ ਅਸੀਂ ਸ਼ਹਿਰ ਨਹੀਂ ਛੱਡਿਆ, ਕੋਈ ਦੁਨੀਆ ਦਾ ਕੋਨਾ ਕੋਨਾ ਮਤਲਬ ਕੁਛ ਨਹੀਂ ਛੱਡਿਆ। ਤੇ ਮਹਾਰਾਜ ਦੀ ਐਸੀ ਕਿਰਪਾ ਹੋਈ, ਜਦੋਂ ਬਾਈ ਜੀ ਨਾਲ ਸ਼ੁਰੂ ਕੀਤਾ, ਉਦੋਂ ਬਾਅਦ ਕੋਈ ਕੰਟਰੀ ਨਹੀਂ ਛੱਡੀ, ਕੋਈ ਜਹਾਜ਼ ਨਹੀਂ ਛੱਡਿਆ, ਕੋਈ ਹੋਟਲ ਨਹੀਂ ਛੱਡਿਆ। ਤੇ ਇੱਕ ਟਾਈਮ ਹੁੰਦਾ ਸੀ ਕਿ ਹਾਂ, ਮਤਲਬ ਮੈਂ ਲਿਟਰਲੀ ਸੜਕ ਤੇ ਵੀ ਸੁੱਤਾ ਹੋਇਆ, ਮੈਂ ਸੜਕ ਤੇ ਵੀ ਸੁੱਤਾ ਹੋਇਆ। ਤੇ ਬੱਸ ਲੰਘ ਜਾਂਦੀ ਸੀ, ਤੇ ਕਿਉਂਕਿ ਪਿੰਡ ਉੱਥੇ ਜਦੋਂ ਰਹਿੰਦੇ ਸੀ ਬੱਸ ਬੁੱਸ ਲੰਘ ਜਾਂਦੀ ਸੀ, ਲਾਸਟ ਬੱਸ ਦਾ ਟਾਈਮ ਹੁੰਦਾ, ਇਹ ਨਹੀਂ ਪਤਾ ਸੜਕ 'ਤੇ ਹੀ ਪੈਣਾ ਪੈ ਜਾਏ ਕਿ ਹਾਂ ਇੱਥੇ ਹੀ ਸੋ ਜਾਓ। ਤੇ 5-5 ਕਿਲੋਮੀਟਰ, 10-10 ਕਿਲੋਮੀਟਰ ਮੋਢੇ 'ਤੇ ਕੀਬੋਰਡ ਪਾ ਕੇ ਤੁਰਿਆ ਹੋਇਆ ਮੈਂ। 5-7 ਕਿਲੋਮੀਟਰ ਮੇਰੇ ਪਿੰਡ, ਮੇਰੇ ਯਾਦ ਆ ਮੇਰੇ ਪਿੰਡ ਤੋਂ ਕੈਂਚੀਆਂ, ਹਾਂ ਮੈਂ 8-8 ਕਿਲੋਮੀਟਰ ਇੱਥੇ ਮੋਢੇ 'ਤੇ ਪਾ ਕੇ ਇੱਦਾਂ ਕੀਬੋਰਡ ਤੁਰੇ ਜਾਣਾ ਅਤੇ ਸਾਰੀ ਸਾਰੀ ਰਾਤ ਸੜਕਾਂ 'ਤੇ ਕੱਢਦੇ ਨਹੀਂ ਕਿ ਹਾਂ ਅੱਜ ਇੱਥੇ ਆ, ਇੱਥੇ ਅੱਜ ਇੱਥੇ ਚੱਲੇ ਆ ਪ੍ਰੋਗਰਾਮ। ਸਿੰਗਰ ਹਮੇਸ਼ਾ ਆਪਦੀ ਗੱਡੀ 'ਚ ਚਲੇ ਜਾਣਾ ਉਹਨੇ ਆਰਾਮ ਨਾਲ, ਉਹਨੇ ਸ਼ੋਅ ਸ਼ੂ ਲਾ ਕੇ ਨਿਕਲ ਜਾਣਾ ਹੈ ਨਾ। ਅਤੇ ਮੁੜ ਕੇ ਕਈ ਵਾਰ ਤਾਂ ਸਾਡੇ ਨਾਲ ਇੱਦਾਂ ਹੋਇਆ ਕਿ ਉਹਨਾਂ ਨੇ ਫੋਨ ਹੀ ਬੰਦ ਕਰ ਲੈਣਾ। ਇੱਕ ਵਾਰੀ ਸਾਡਾ ਐਕਸੀਡੈਂਟ ਹੋਇਆ ਬਹੁਤ ਤਕੜਾ, ਮੇਰੇ ਅੱਜ ਵੀ ਯਾਦ ਹੈ। ਉਹ ਸਿੰਗਰ ਇੱਥੇ ਹੀ ਅੱਜ ਕੱਲ੍ਹ ਉਹ ਇੱਥੇ ਵਿਚਾਰਾ ਫਿਰਦਾ ਹੁੰਦਾ ਹੁਣ ਉਹ ਰੁਲਦਾ। ਅਤੇ ਪਤੰਦਰ ਨੇ ਸਾਨੂੰ ਉਹ ਯੂਪੀ ਲੈ ਗਿਆ ਸ਼ੋਅ ਲਵਾਉਣ, ਅਤੇ ਅਸੀਂ ਸ਼ੋਅ ਲਾਉਣ ਯੂਪੀ ਚਲੇ ਗਏ ਅਤੇ ਉਹਦਾ ਸ਼ੋਅ ਐਡਾ ਵਧੀਆ ਲਾਇਆ ਸੀ ਸਾਰਿਆਂ ਨੇ। ਅਤੇ ਸਾਡੀ ਗੱਡੀ ਦਾ ਰਾਤ ਨੂੰ ਯੂਪੀ ਸੀ, ਮਤਲਬ ਯੂਪੀ ਦੇ ਵਿੱਚ ਕੋਈ ਉਹ ਸੀ, ਬੜਾ ਖਤਰਨਾਕ ਜਿਹਾ ਏਰੀਆ ਸੀ, ਰਾਤ ਦੇ ਮਤਲਬ ਧੁੰਦ ਪੈ ਰਹੀ ਸੀ, ਸਾਡੀ ਗੱਡੀ ਫੁੱਟਪਾਥ 'ਤੇ ਚੜ੍ਹ ਗਈ, ਡਰਾਈਵਰ ਨੂੰ ਨੀਂਦ ਆਈ, ਸਾਡੀ ਗੱਡੀ ਪਲਟ ਗਈ, ਗੱਡੀ ਪਲਟ ਕੇ ਸਿੱਧੀ ਹੋ ਗਈ, ਟਾਇਰ ਫਟ ਗਏ ਉਹਦੇ, ਮਤਲਬ ਦੋ ਟਾਇਰ ਫਟ ਗਏ। ਅਤੇ ਅਸੀਂ ਇੰਨੇ ਡਰ ਗਏ ਕਿ ਹਾਂ ਲਾਈਕ ਜਦੋਂ ਅਸੀਂ ਸਿੰਗਰ ਨੂੰ ਫੋਨ ਕੀਤਾ ਕਿ ਸਾਡੇ ਮੂਹਰੇ ਮੂਹਰੇ ਸੀ ਉਹ, ਮੈਂ ਕਿਹਾ ਯਾਰ ਸਾਡੀ ਗੱਡੀ ਦੇ ਟਾਇਰ ਪਾੜ ਗਏ, ਸਾਨੂੰ ਟਾਇਰ ਚਾਹੀਦੇ, ਗੱਡੀ ਸਾਡੀ ਬਚ ਗਈ, ਮੈਂ ਕਿਹਾ ਅਸੀਂ ਸਾਰੇ ਬਚ ਗਏ ਹਾਂ ਅਤੇ ਮੇਰਾ ਭਰਾ ਬਣ ਕੇ ਸਾਨੂੰ ਲਾਈਕ ਸਾਨੂੰ ਟਾਇਰ ਚਾਹੀਦੇ ਆ। ਕਹਿੰਦਾ ਯਾਰ ਮੈਂ ਤਾਂ ਚਲਾ ਗਿਆ, 35 ਕਿਲੋਮੀਟਰ ਦੂਰ ਲੰਘ ਗਿਆ ਕਹਿੰਦਾ ਇੱਥੋਂ ਯਾਰ। ਅਤੇ ਮੈਂ ਕਿਹਾ ਯਾਰ ਤੇਰਾ ਸ਼ੋਅ ਲਾਉਣ ਆਏ ਹਾਂ ਅਸੀਂ ਪਤੰਦਰਾ, ਤੂੰ ਸਾਨੂੰ ਸਾਡੀ ਟੇਕ ਕੇਅਰ ਕਰ ਮਾੜੀ ਜਿਹੀ। ਅਤੇ ਮਤਲਬ ਉਹ ਵਿਚਾਰਾ ਚਲਾ ਗਿਆ। ਮੈਂ ਕਿਹਾ ਕੋਈ ਨਾ ਤੂੰ ਜਾ ਭਰਾਵਾ। ਅਸੀਂ ਸਾਰੀ ਰਾਤ ਲਿਟਰਲੀ ਇੱਦਾਂ ਜੂਝਦੇ ਰਹੇ, ਸਾਰੀ ਸੜਕ ਸਾਰੀ ਰਾਤ ਫਿਰੀ ਗਏ, ਕਦੇ ਟਾਇਰਾਂ ਵਾਲੀ ਦੁਕਾਨ ਖੁਲ੍ਹਾ, ਕਦੇ ਕੁਛ, ਕਿਤੋਂ ਨਾ ਕਿਤੋਂ ਹੀ ਜੁਗਾੜ ਜੁਗੂੜ ਕਰਕੇ ਚਲੋ ਅਸੀਂ ਘਰੇ ਆਏ। ਬੜਾ ਦੁੱਖ ਲੱਗਦਾ ਸੀ ਕਿ ਕੋਈ ਗੱਲ ਨਹੀਂ ਚੱਲ ਛੱਡ ਯਾਰ, ਸਾਡਾ ਕੰਮ ਹੈ, ਸਾਡੀ ਰੋਜੀ ਰੋਟੀ ਹੈ ਨਾ। ਅਤੇ ਇੱਦਾਂ ਹੀ ਬਹੁਤ ਸਾਰੇ ਇੰਸੀਡੈਂਟਸ ਹੋਏ ਕਿ ਜ਼ਿੰਦਗੀ ਦੇ ਵਿੱਚ ਬੜੇ ਲੋਕ ਮਿਲਦੇ ਸੀ, ਆਉਂਦੇ ਸੀ ਘਰੇ ਸਿੱਖਣ ਆਉਂਦੇ ਸੀ, ਬੜੇ ਲੋਕ ਆਉਂਦੇ ਸੀ ਕਿ ਹਾਂ ਜਦੋਂ ਕੰਮ ਲੈਣਾ, ਵੀਰਾ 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 ਯੇ ਵੋ ਬਲਾ ਬਲਾ ਬਲਾ, ਤੂੰ ਸਾਡਾ ਭਰਾ, ਸਾਡੀ ਤੂੰ ਜਿੰਦ ਜਾਨ ਹੈ। ਅਤੇ ਬੜੇ ਲੋਕਾਂ ਦਾ ਕੀਤਾ, ਬੜੇ ਲੋਕਾਂ ਨੂੰ ਗਾਈਡ ਕੀਤਾ, ਬੜੇ ਲੋਕਾਂ ਨੂੰ ਸਿਖਾਇਆ ਕਿ ਤੁਸੀਂ ਆਓ ਆਪਾਂ ਮੈਂ ਘਰੇ, ਮੇਰੇ ਘਰੇ ਲਾਈਕ ਮੇਰਾ ਐਡਾ ਲੱਕੀ ਘਰ ਸੀ, ਉੱਥੇ ਹਰੇਕ ਬੰਦਾ ਆਇਆ ਉਸ ਘਰੇ, ਵੱਡੇ ਤੋਂ ਵੱਡੇ ਫੰਨੇ ਖਾਂ, ਹਰੇਕ ਬੰਦਾ ਮੇਰੇ ਘਰੇ ਬੈਠਾ ਹੁੰਦਾ ਸੀ ਥੱਲੇ। ਅਸੀਂ ਪ੍ਰੈਕਟਿਸਾਂ ਕਰਾਈਆਂ ਸੀ, ਸਿਖਾਇਆ ਕਿ ਤੁਸੀਂ ਇੱਦਾਂ ਕਰੋ, ਇੱਦਾਂ ਕਰੋ, ਇੱਦਾਂ ਕਰੋ, ਤੁਸੀਂ ਐਂ ਨਹੀਂ ਇੱਥੋਂ ਐਂ ਪਰਫੋਰਮ ਕਰਨਾ, ਤੁਸੀਂ ਐਂ ਕਰਨਾ। ਦਿਲ ਦੇ ਅੰਦਰ ਸੀ ਕਿ ਹਾਂ ਆਪ ਕਰੂੰਗਾ, ਇੱਕ ਨਾ ਇੱਕ ਦਿਨ ਕਰੂੰਗਾ, ਕਰੂੰਗਾ, ਜ਼ਰੂਰ ਕਰੂੰਗਾ, ਕਿਉਂਕਿ ਗੁਰੂ ਮਹਾਰਾਜ ਨੇ ਜਦੋਂ ਟਾਈਮ ਲਿਆਉਣਾ ਸੀ ਉਹ ਉਦੋਂ ਹੀ ਆਉਣਾ ਸੀ, ਹੈ ਨਾ। ਅਤੇ ਦਿਲ ਅੰਦਰੋਂ ਖੁੰਦਕ ਜਿਹੀ ਤਾਂ ਆਉਂਦੀ ਹੁੰਦੀ ਸੀ ਯਾਰ ਕੋਈ ਗੱਲ ਨਹੀਂ ਕਰਦੇ ਹਾਂ ਕਰਦੇ ਹਾਂ, ਕਿਉਂਕਿ ਉਦੋਂ ਪੈਸੇ ਨਹੀਂ ਹੁੰਦੇ ਸੀ ਕਿ ਹਾਂ ਕਿ ਪੈਸੇ ਇਕੱਠੇ ਕਰਾਂਗੇ ਅਤੇ ਫਿਰ ਐਲਬਮ ਕਰਾਂਗੇ। ਸੋ 2017 ਦੇ ਵਿੱਚ ਪਹਿਲਾ ਗਾਣਾ ਕੀਤਾ। ਫਿਰ ਮੈਂ 20 ਦੇ ਵਿੱਚ ਮਤਲਬ ਕਰੋਨਾ ਆਇਆ, ਮੈਂ ਬੜਾ ਮਤਲਬ ਇੰਨਾ ਕੁ ਦੁੱਖ ਦੇਖੇ, ਮਤਲਬ ਸਾਰਾ ਸਿਸਟਮ ਕਰਕੇ ਚਲੋ ਮੈਂ ਫੇਰ ਵੀ ਸੋਚੀ ਜਾਂਦਾ ਸੀ, ਮੈਂ ਕਿਹਾ ਯਾਰ ਐਡੀ ਸੋਹਣੀ ਜ਼ਿੰਦਗੀ ਸੀ, ਮੈਂ ਤਾਂ ਪੰਗਾ ਹੀ ਲੈ ਲਿਆ ਸਾਈਨ ਸੂਈਨ ਜਾ ਹੋ ਕੇ। ਤੇ ਕਿਉਂਕਿ ਅੰਦਰੋਂ ਅੰਦਰ ਹੀ ਸਟ੍ਰੈਸ ਹੁੰਦੀ ਸੀ ਦਿਮਾਗ 'ਤੇ ਕਿ ਨਹੀਂ ਯਾਰ ਕੱਲ੍ਹ ਨੂੰ ਕੁੜੀ ਦਾ ਵਿਆਹ ਵੀ ਕਰਨਾ, ਆਪਦਾ ਸਾਰਾ ਸਿਸਟਮ ਦੇਖਣਾ, ਘਰ ਦੇ ਖਰਚੇ, ਕਿਉਂਕਿ ਖਰਚੇ ਮੈਂ ਆਲਮੋਸਟ ਜਦੋਂ ਵੱਡਾ ਲਾਈਕ ਜਦੋਂ ਤੁਸੀਂ ਜਦੋਂ ਕਮਾਉਣ ਲੱਗਦੇ ਹੋ, ਵਧੀਆ ਅਰਨਿੰਗ ਕਰਨ ਲੱਗਦੇ ਹੋ, ਜਦੋਂ ਚੰਡੀਗੜ੍ਹ 15 ਤੋਂ ਬਾਅਦ ਲਾਈਕ ਮੈਂ ਵਧੀਆ ਉੱਠਣਾ ਬੈਠਣਾ ਖਾਣਾ ਪੀਣਾ ਗੱਡੀ ਗੁੱਡੀ ਸਾਰਾ ਸਿਸਟਮ ਸਾਰਾ ਕੁਝ, ਬੰਦੇ ਦੇ ਖਰਚੇ ਵੱਧ ਜਾਂਦੇ ਆ, ਉਸ ਹਿਸਾਬ ਨਾਲ ਸਾਰਾ ਸਿਸਟਮ ਮੇਰਾ ਹਿੱਲ ਗਿਆ ਸੀ। ਜਦੋਂ ਮੈਂ ਸਾਈਨ ਹੋਇਆ, ਮੈਂ ਕਿਹਾ 3 ਸਾਲ, ਮੈਂ ਕਿਹਾ ਯਾਰ ਉਹਦਾ ਔਖਾ ਹੋ ਗਿਆ ਸਿਸਟਮ। ਸੋ ਗਾਣਾ ਆਇਆ ਫਿਰ 2020 ਦੇ ਵਿੱਚ Top Notch Gabru, ਤੇ 15 ਕੁ ਦਿਨ ਗਾਣਾ ਲਾਈਕ ਚੱਲਿਆ ਨਹੀਂ ਗਾਣਾ। 15 ਦਿਨ ਮੈਂ ਕਿਹਾ ਯਾਰ ਬੜਾ ਬੈਡ ਫੀਲ ਹੋਇਆ, ਮੈਂ ਕਿਹਾ ਯਾਰ ਆਹ ਕੀ ਹੋ ਗਿਆ, ਮੈਂ ਕਿਹਾ ਚੱਕਰ ਹੀ ਪੈ ਗਿਆ। ਚਲੋ 20 ਕੁ ਦਿਨਾਂ ਬਾਅਦ ਗਾਣਾ ਮੈਨੂੰ ਕਿਸੇ ਦਾ ਫੋਨ ਆ ਕਿ ਵਿੱਕੀ ਕੌਸ਼ਲ ਨੇ ਤੇਰੀ ਰੀਲ ਪਾਈ ਆ ਤੇ ਤੇਰੇ Top Notch Gabru ਗਾਣੇ ਤੇ। ਮੈਂ ਕਿਹਾ ਕੌਣ ਯਾਰ ਕਿਵੇਂ, ਕਿਉਂਕਿ ਮੈਂ ਬਹੁਤ ਘੱਟ ਧਿਆਨ ਧੂਨ ਦਿੰਦਾ ਸੀ। ਮੈਂ ਕਿਹਾ ਨਹੀਂ ਯਾਰ ਆਪਣੇ ਗਾਣੇ ਤੇ ਨਹੀਂ। ਕਹਿੰਦਾ ਹਾਂ ਯਾਰ ਤੇਰੇ ਗਾਣੇ ਤੇ ਵਿੱਕੀ ਕੌਸ਼ਲ ਨੇ ਰੀਲ ਪਾਈ ਹੈ, ਕਹਿੰਦਾ ਤੂੰ ਜਾ ਕੇ ਖੋਲ। ਜਦ ਮੈਂ ਦੇਖਿਆ ਹਾਂ ਜੀ ਉਹਨੇ ਇੱਦਾਂ ਲਿਪਸਿੰਗ ਭਾਜੀ ਨੇ ਕਰਕੇ ਪਾਈ ਹੋਈ। ਸੋ ਰਾਤੋਂ ਰਾਤ ਹੀ ਮੇਰਾ ਇੰਸਟਾਗ੍ਰਾਮ ਅੱਪ ਗਿਆ ਤੇ ਮੈਂ ਵੀਰੇ ਪੂਰਬ 'ਚ, ਮੈਂ ਲਾਈਕ ਪੂਰਬ 'ਚ ਰਹਿੰਦਾ ਹੁੰਦਾ ਸੀ, ਪੂਰਬ ਪ੍ਰੀਮੀਅਮ ਦੇ ਵਿੱਚ, ਤੇ ਮੈਂ ਮੁੱਦਾ ਹੋ ਕੇ ਪਿਆ ਹੋਇਆ ਸੀ ਬੈੱਡ 'ਤੇ। ਮੇਰੀ ਮੰਮੀ ਕਹਿੰਦੀ ਆ ਵੀ ਨਹੀਂ ਚੱਲਿਆ ਪੁੱਤ ਤੇਰਾ ਗਾਣਾ। ਐਕਚੁਅਲੀ ਮੇਰਾ ਗਾਣਾ TV 'ਤੇ ਨਹੀਂ ਚਲਾਉਂਦੇ ਹੁੰਦੇ ਸੀ। ਮੈਂ ਅੱਜ ਇੱਕ ਦੱਸਣ ਲੱਗਿਆ ਗੱਲ, ਮੇਰਾ ਗਾਣਾ TV 'ਤੇ ਮੈਨੂੰ ਐ, ਮੇਰੀ ਮਾਂ ਕਹਿੰਦੀ ਤੇਰਾ ਗਾਣਾ TV 'ਤੇ ਕਦੋਂ ਆਊਗਾ, ਲੋਕਾਂ ਦੇ ਗਾਣੇ ਆਉਂਦੇ ਆ, ਤੇਰਾ TV 'ਤੇ ਗਾਣਾ ਕਿਉਂ ਨਹੀਂ ਆਉਂਦਾ? ਪਰ ਮੈਂ ਹਾਰ ਨਹੀਂ ਮੰਨੀ ਸੀ, ਮੈਂ ਬੇਸ਼ਰਮ ਵਾਂਗੂ ਲੱਗਿਆ ਰਹਿੰਦਾ ਸੀ। ਐਵਰੀ ਡੇ ਮੈਂ ਜਿੰਮ ਜਾਣਾ ਉੱਠ ਕੇ, ਐਵਰੀ ਡੇ ਮੈਂ ਲਾਈਕ 2-2 ਘੰਟੇ ਮੈਂ ਗੁੱਸੇ 'ਚ ਹੀ ਐਕਸਰਸਾਈਜ਼ ਕਰੀ ਜਾਣੀ, ਭੱਜੀ ਜਾਣਾ ਪਾਗਲਾਂ ਵਾਂਗੂ। ਮੈਂ ਥੋੜ੍ਹਾ ਮੋਟਾ ਹੁੰਦਾ ਸੀ ਤੇ ਮੈਂ ਮਤਲਬ ਆਪਣਾ weight ਤੋੜ ਲਿਆ ਇੰਨਾ ਜ਼ਿਆਦਾ, ਤੇ ਮਤਲਬ ਘਰੇ ਹੁਣ ਨਹੀਂ ਕੁਝ ਬੋਲ ਸਕਦਾ ਸੀ ਘਰੇ ਆਪਣੇ, ਕਿਉਂਕਿ ਮਦਰ ਵਿਚਾਰੇ ਪਹਿਲਾਂ ਹੀ ਬਿਮਾਰ ਸੀ, ਫਾਦਰ ਸਾਹਿਬ ਵੀ, ਤੇ ਘਰੇ ਕੁਝ ਦੱਸ ਨਹੀਂ ਸਕਦੇ ਸੀ। ਪਰ ਅੰਦਰੋਂ ਅੰਦਰ ਹੀ ਚੱਲਦਾ ਰਹਿੰਦਾ ਸੀ ਕਿ ਨਹੀਂ ਕੋਈ ਗੱਲ ਨਹੀਂ, ਕੁਛ ਕਰਾਂਗੇ, ਕੁਛ ਕਰਾਂਗੇ, ਹੋਊਗਾ। ਮੈਨੂੰ ਇੱਦਾਂ ਸੀ ਕਿ ਹਾਂ ਹੋਊਗਾ ਹੋਊਗਾ ਹੋਊਗਾ। ਤੇ ਸਾਈਨ ਹੋ ਗਿਆ ਸੀ, ਕੋਈ ਪੈਸੇ ਪੂਸੇ ਨਹੀਂ, ਕੋਈ ਕੁਛ ਨਹੀਂ, ਕੋਈ ਲੈਣਾ ਨਹੀਂ ਦੇਣਾ, ਕੋਈ ਕੰਮ ਨਹੀਂ, ਮੈਂ ਕੋਈ ਕੰਮ ਨਹੀਂ ਕਰ ਸਕਦਾ ਸੀ। ਲਾਈਕ ਅਪਾਹਜ ਹੁੰਦਾ ਨਾ ਬੰਦਾ, ਉਹ ਹੋ ਕੇ ਬਹਿ ਗਿਆ। ਮੈਂ ਕਿਹਾ ਯਾਰ ਬੜਾ ਔਖਾ ਹੋ ਗਿਆ। ਤੇ ਉਹ ਗੱਲ ਆ ਜਾਂਦੀ ਹੈ ਕਿ ਇਕੱਲੇ ਭਰਾ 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 ਭਰਾ, ਲਾਈਕ ਭਰਾ ਤੂੰ ਸਾਡਾ ਭਰਾ ਹੈ, ਤੂੰ ਆਇਆ। ਜਦੋਂ ਮੈਨੂੰ ਲੋੜ ਹੁੰਦੀ ਸੀ ਲਾਈਕ ਉਦੋਂ ਉਹ ਚੀਜ਼ਾਂ ਨਹੀਂ ਹੁੰਦੀਆਂ ਸੀ। ਤੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਕਿ ਕੋਈ ਵੀ ਬੰਦਾ ਕਦੇ ਵੀ ਕਿਸੇ ਨਾਲ ਕੋਈ ਸਾਈਨ ਸੂਨ ਹੁੰਦਾ ਨਾ, ਉਹ ਦੇਖ ਦੂਖ ਕੇ ਹੋਇਆ ਕਰੋ ਭਰਾਵੋ। ਜ਼ਿੰਦਗੀ 'ਚ ਬੜੀ ਮੁਸ਼ਕਿਲ ਨਾਲ ਇਹ ਚੀਜ਼ਾਂ ਲਾਈਕ ਤੁਹਾਡੀ ਲਾਈਫ ਸੈੱਟ ਹੁੰਦੀ ਹੈ ਨਾ, ਤੇ ਹਰੇਕ ਦੀ ਮਾਂ ਹਰੇਕ ਨੂੰ ਉਡੀਕ ਰਹੀ ਹੁੰਦੀ ਹੈ ਘਰੇ ਕਿ ਮੇਰਾ ਪੁੱਤ ਇੰਨੇ ਪੈਸੇ ਲੈ ਕੇ ਆਊਗਾ ਜਾਂ ਮੇਰਾ ਪੁੱਤ ਇੱਦਾਂ ਕਰੂਗਾ ਮੇਰਾ। ਹਰੇਕ ਦੇ ਘਰਦਿਆਂ ਨੂੰ ਹੁੰਦਾ ਕਿ ਸਾਡਾ ਜਵਾਕ ਕੁਛ ਕਰੂਗਾ, ਸੈੱਟ ਹੋਊਗਾ, ਹੈ ਨਾ, ਸਾਡਾ ਫਿਊਚਰ ਹੋਰ ਵਧੀਆ ਹੋਊਗਾ। ਸੋ ਕਿਸੇ ਦੇ ਪਿੱਛੇ ਲੱਗ ਲੁੱਗ ਕੇ ਸੋਚ ਸਮਝ ਕੇ ਜੋ ਵੀ ਜ਼ਿੰਦਗੀ 'ਚ ਸਟੈਪ ਲੈਣਾ, ਉਹ ਸੋਚ ਸਮਝ ਕੇ ਲਓ। ਅਤੇ ਇਕੱਲੀਆਂ ਕਾਰਾਂ ਫੁਕਰਪੰਤੀਆਂ, ਲਾਈਕ ਮਤਲਬ ਇਕੱਲੀ ਭਰਾ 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 ਦੋ ਪੈਗ ਲਾ ਕੇ, ਇੱਥੇ ਕੋਈ ਭਰਾ ਭਰੂ ਨਹੀਂ ਕਿਸੇ ਦਾ, ਸਭ ਇੱਥੇ ਸਿਸਟਮ ਆਪਣਾ ਲੋਟ ਦੇਖਦੇ ਆ। ਸੋ ਇਹ ਗੱਲ ਦਾ ਹਮੇਸ਼ਾ ਸਾਰੇ ਖਿਆਲ ਰੱਖਿਓ ਇਹ। ਅਤੇ ਉਹ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ ਕਿ ਮੈਂ ਵੀ ਇੱਦਾਂ ਹੀ ਬਸ ਲਾਈਕ ਪਿਆਰ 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 'ਚ ਨਾ ਕਿ ਹਾਂ, ਕਿਉਂਕਿ ਜਦੋਂ ਕਿਸੇ ਨੇ ਤੁਹਾਡੇ ਤੋਂ ਕੰਮ ਲੈਣਾ ਹੁੰਦਾ, ਉਦੋਂ ਤੁਸੀਂ ਰੱਬ ਹੁੰਦੇ ਹੋ ਉਸ ਟਾਈਮ। ਪਰ ਬੰਦੇ ਅੱਗੇ ਜਾ ਕੇ ਭੁੱਲ ਜਾਂਦੇ ਆ ਕਿ ਇਹ ਬੰਦੇ ਨੇ ਤੁਹਾਡੇ ਲਈ ਕੀ ਕੀਤਾ, ਕਿਉਂਕਿ ਹਰੇਕ ਬੰਦਾ ਇੱਥੇ ਹੱਥ ਨੂੰ ਹੱਥ ਹੁੰਦਾ, ਹਰੇਕ ਬੰਦਾ ਤੁਹਾਡੇ, ਸਭ ਨੂੰ ਕੋਈ ਨਾ ਕੋਈ ਮਤਲਬ ਹੁੰਦਾ ਤੁਹਾਡੇ ਤੋਂ, ਹੈ ਨਾ। ਮੈਨੂੰ ਲੱਗਦਾ ਕਿ ਮੈਂ ਥੋੜ੍ਹੇ ਜਿਹੇ ਟਾਈਮ 'ਚ ਮੈਂ ਬਹੁਤ ਕੁਝ ਸਿੱਖਿਆ, 1.5 ਸਾਲ ਜਿਹੜਾ ਮੇਰਾ ਜ਼ਿੰਦਗੀ ਦੇ ਪਿਛਲੇ ਬੀਤੇ ਆ ਨਾ, ਮੈਂ ਬਹੁਤ ਕੁਝ ਸਿੱਖਿਆ। ਸਟਾਰ ਬਣਨ ਤੋਂ ਬਾਅਦ Top Notch Gabru ਗਾਣਾ ਚੱਲ ਗਿਆ, ਲਿਟਰਲੀ ਗਾਣਾ ਮਿਲੀਅਨ ਵਿਲੀਅਨ ਦੇ ਵਿੱਚ ਹੋ ਗਿਆ, ਵਧੀਆ ਸਾਰੇ ਪਾਸੇ। ਲਾਈਕ ਮੈਂ ਇੰਗਲੈਂਡ ਗਿਆ, ਸ਼ੋਅ ਲਾਏ ਮੈਂ, ਲਾਈਕ ਮੇਰਾ ਥੋੜ੍ਹਾ ਜਿਹਾ ਮੇਰੀ ਲਾਈਫ ਮੇਰੀ ਪਹਿਲਾਂ ਵੀ ਚਲੋ ਮੈਂ ਸੈੱਟ ਕਰ ਲਈ ਸੀ, ਬਹੁਤ ਸੋਹਣੀ ਲਾਈਫ ਸੀ ਮੇਰੀ, ਟੱਚਵੁੱਡ ਵਧੀਆ, ਮੈਂ ਸਾਰਾ ਕੁਝ ਠੀਕ ਕਰ ਲਿਆ ਸੀ ਮਿਹਨਤ ਕਰਕੇ। ਸੋ Top Notch Gabru ਤੋਂ ਬਾਅਦ ਲੋਕ ਕੀ ਕਹਿੰਦੇ ਕਿ Vicky Topnotch, Vicky Topnotch, Vicky Topnotch. So ਮੈਨੂੰ ਪਤਾ ਸੀ ਕਿ ਮੇਰੇ ਦਿਲ 'ਚ ਕੀ ਬੀਤੀ। ਜਦੋਂ ਹੁਣ ਲਾਈਕ ਜਦੋਂ ਤੁਹਾਡੀ ਜੇਬ 'ਚ ਪੈਸਾ ਨਾ ਹੋਵੇ, ਤੁਹਾਡੀ ਜੇਬ 'ਚ ਪੈਸਾ ਨਾ ਹੋਵੇ, ਤੁਸੀਂ ਹੁਣ ਤੁਹਾਨੂੰ ਹਰੇਕ ਦੀ ਘਰੇ ਲਾਈਕ ਨੀਡ ਹੁੰਦੀ ਹੈ ਨਾ ਕਿ ਹਾਂ ਤੁਹਾਡੀ ਜੇਬ 'ਚ ਪੈਸਾ ਨਾ ਹੋਵੇ ਅਤੇ ਤੁਸੀਂ ਔਖੇ ਹੋਏ ਫਿਰੋ ਕਿ ਹਾਂ ਯਾਰ ਮੈਂ ਤਾਂ Top Notch Gabru ਬਣ ਗਏ, ਜੇਬ 'ਚ ਰੁਪਈਆ ਨਹੀਂ ਹੈਗਾ, ਹੁਣ ਕਿਤੇ ਕੌਫੀ ਪੀਣ ਜਾਣਾ। ਸਿੰਗਰ ਦੀ ਲਾਈਫ ਇੱਦਾਂ ਦੀ ਹੋ ਜਾਂਦੀ ਹੈ ਕਿ ਉਹਨੂੰ ਦਿਖਾਵਾ ਵੀ ਬਹੁਤ ਕਰਨਾ ਪੈਂਦਾ, ਕਿਤੇ ਜਾਣਾ ਕਰਨਾ। ਹੁਣ ਮਾੜੀ ਜਗ੍ਹਾ 'ਤੇ ਉਹ ਕੌਫੀ ਨਹੀਂ ਪੀ ਸਕਦਾ, ਜਾਂ ਮਾੜੀ ਜਗ੍ਹਾ 'ਤੇ ਹੁਣ ਸੜਕ 'ਤੇ ਖੜ੍ਹ ਕੇ ਤਾਂ ਉਹ ਚਾਹ ਪੀ ਨਹੀਂ ਸਕਦਾ, ਅਤੇ ਉਹਨੂੰ ਕਿਤੇ ਚੱਜ ਦੀ ਜਗ੍ਹਾ 'ਤੇ ਬੈਠਣਾ ਪੈਣਾ ਜਾ ਕੇ, ਹੈ ਨਾ। ਅਤੇ ਉੱਥੇ ਉਹਦਾ 5-10 ਹਜ਼ਾਰ ਰੁਪਏ ਬਿੱਲ ਵੀ ਆਉਂਦਾ ਅਤੇ ਉਹਨੂੰ 100 ਕੁਛ ਕਰਨਾ ਪੈਂਦਾ, ਲੋਕਾਂ ਨੂੰ ਟਰੀਟ ਕਰਨਾ ਪੈਂਦਾ, ਫੇਕ ਵੀ ਬਣਨਾ ਪੈਂਦਾ, ਪਰ ਉਹ ਚੀਜ਼ਾਂ ਕਿਸੇ ਨੂੰ ਨਹੀਂ ਪਤਾ ਹੁੰਦੀਆਂ, ਹੈ ਨਾ। ਸੋ ਉਹਦੇ ਦਿਲ 'ਤੇ ਕੀ ਚੱਲ ਰਿਹਾ ਹੁੰਦਾ। ਸੋ ਚਲੋ Top Notch Gabru ਬਣ ਗਏ ਜੀ ਮੇਰੇ। ਮੈਂ ਇੰਗਲੈਂਡ ਚਲਾ ਗਿਆ, ਉੱਥੋਂ ਇੰਗਲੈਂਡ ਚਲਾ ਗਿਆ ਅਤੇ ਇੰਗਲੈਂਡ ਤੋਂ ਬਾਅਦ ਮੈਂ ਵਾਪਸ ਆਇਆ। ਸਿਸਟਮ ਜਿਹਾ ਮੈਂ ਦੇਖਿਆ ਕਿ ਹਾਂ ਯਾਰ ਆ ਕੇ ਉੱਥੇ ਮੈਂ ਵਧੀਆ ਪੈਸੇ ਕਮਾਏ, ਚਲੋ ਉਹ ਮੇਰੀ ਕੰਪਨੀ ਨੇ ਰੱਖ ਲਏ ਜੀ। ਅਤੇ ਕਿ ਆਪਾਂ ਵੀ ਕੀ ਆ ਤੇਰੇ, ਇਹ ਸਾਡੇ ਆ ਜੀ, ਆ ਤੇਰੇ ਆ ਭਾਈ। ਮੈਂ ਕਿਹਾ ਯਾਰ ਮੈਂ ਕਹਿੰਦੇ, ਮੈਂ ਕਿਹਾ ਚਲੋ, ਉਹ ਵੀ ਮੈਂ ਉੱਥੋਂ ਚੁੱਪ ਕਰਕੇ ਆ ਗਿਆ। ਮੈਂ ਕੋਈ ਗੱਲ ਨਹੀਂ, ਚਲੋ ਡਨ ਹੈ ਜੀ। ਅਤੇ ਕਿਉਂਕਿ ਬੰਦਾ ਸਟਕ, ਲਾਈਕ ਬੰਦਾ ਬੱਝਿਆ ਜਾਂਦਾ, ਲਾਈਕ ਬੰਦਾ ਕੁਛ ਕਰ ਨਹੀਂ ਸਕਦਾ ਹੁੰਦਾ। ਸੋ ਮੈਂ ਦੱਸਣਾ ਚਾਹੁੰਦਾ ਕਿ ਲੋਕ ਮੈਨੂੰ ਮੇਰੇ ਇੰਸਟਾਗ੍ਰਾਮ 'ਤੇ ਜਾ ਕੇ ਮੈਨੂੰ ਬੋਲਦੇ ਆ ਕਿ ਤੂੰ ਐਂ ਨਹੀਂ, ਤੂੰ ਐਂ ਕੀਤਾ, ਤੂੰ ਐਂ ਯੇ ਵੋ। ਅਤੇ ਤੂੰ ਐਂ ਕੀਤਾ। ਲੋਕਾਂ ਨੂੰ, ਜਿਹੜੇ ਬੰਦੇ ਨੂੰ ਪਤਾ ਕਿ ਮੈਂ ਕੌਣ ਆ, ਕਿਵੇਂ ਆ। ਤੇ ਮੈਂ ਦੱਸਣਾ ਚਾਹੁੰਦਾ, ਹਰੇਕ ਬੰਦੇ ਦੀ, ਹਰੇਕ ਦੀ ਘਰ ਦੀ ਮਜਬੂਰੀ ਹੁੰਦੀ ਹੈ, ਉਹ ਕਿਸੇ ਨੂੰ ਨਹੀਂ ਪਤਾ ਹੁੰਦਾ ਉਹਦੇ ਦਿਲ 'ਚ ਕੀ ਚੱਲਦਾ ਹੁੰਦਾ, ਹਨਾ। ਕਿਸੇ ਨੂੰ ਕੀ ਪਤਾ ਮੇਰੇ ਦਿਲ 'ਚ ਕੀ ਚੱਲਦਾ ਜਾਂ ਮੇਰੇ ਘਰੇ ਕੀ ਪ੍ਰੋਬਲਮ ਹੈ। ਮੇਰੇ ਘਰੇ ਕਿਸੇ ਨੂੰ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ, ਹਨਾ, ਮੇਰੇ ਅੰਦਰ ਕੀ ਚੱਲਦਾ, ਹਨਾ। ਜਦੋਂ ਕਿਸੇ ਤੇ ਬੀਤਦੀ ਹੈ ਤਾਂ ਉਦੋਂ ਪਤਾ ਲੱਗਦਾ ਕਿ ਜਿਹੜੇ ਬੰਦੇ ਨਾਲ ਹੁੰਦੀ ਹੈ। ਇਹ ਦੂਰ ਦੇ ਢੋਲ ਹਮੇਸ਼ਾ ਸੁਹਾਵਣੇ ਲੱਗਦੇ ਹੁੰਦੇ ਆ ਸਭ ਨੂੰ। ਤੇ ਇਹ ਚੀਜ਼ਾਂ ਮੈਂ ਆਪ ਹੰਢਾਈਆਂ। ਤੇ ਉਸ ਤੋਂ ਬਾਅਦ ਸਮ ਰੀਜ਼ਨਸ ਬਹੁਤ ਕੁਛ ਹੋਇਆ, ਬਹੁਤ ਕੁਛ ਚੱਲਿਆ, ਬੜੀਆਂ ਚੀਜ਼ਾਂ ਸੀ ਜਿਹੜੀਆਂ ਕਮਿਟਮੈਂਟਸ ਹੁੰਦੀਆਂ ਨਾ ਬੰਦੇ ਦੀਆਂ, ਉਹ ਪੂਰੀਆਂ ਨਾ ਹੋਣ ਤੇ ਫਿਰ ਬੰਦਾ ਓਬਵੀਅਸਲੀ ਉਹ ਕੋਈ ਵੀ ਆ, ਕੋਈ ਵੀ ਆ, ਕਿਸੇ ਦੀ ਲਾਈਫ ਬਿਨਾਂ ਪੈਸਿਆਂ ਤੋਂ ਇੱਥੇ ਕੋਈ ਨਹੀਂ ਕਿਸੇ ਦੀ ਲਾਈਫ ਚੱਲਦੀ। ਜੇ ਤੁਸੀਂ ਰੋਟੀ ਲੈ ਕੇ ਜਾਓਗੇ, ਘਰ ਦੇ ਰੋਟੀ ਖਾਣਗੇ, ਉਹ ਪੈਸਿਆਂ ਨਾਲ ਹੀ ਆਉਣਾ ਸਾਰਾ ਕੁਛ, ਉਹ ਮਿਹਨਤ ਕਮਾਈ ਕਰੋਗੇ ਤਾਂ ਹੀ ਆਉਣਾ, ਤੇ ਐਦਾਂ ਕਿਸੇ ਨੇ ਕੁਛ ਨਹੀਂ ਦੇਣਾ। ਸੋ ਜਿਹੜੀ ਉਹ ਚੀਜ਼ ਮੈਂ ਹੰਢਾਈ ਉਹਨਾਂ ਦਿਨਾਂ ਦੇ ਵਿੱਚ ਕਿ ਮੈਂ ਐਡਾ ਵੱਡਾ ਲਾਈਕ ਨਾਮ ਬਣਾ ਕੇ ਵੀ ਤੇ ਮੈਂ ਲਾਈਕ ਇੱਧਰ ਉੱਧਰ, ਮੈਨੂੰ ਪਤਾ ਸੀ ਕਿ ਮੈਂ ਕਿੱਦਾਂ ਸਰਵਾਈਵ ਕਰ ਰਿਹਾ ਨਾ। ਤੇ ਕਿਉਂਕਿ ਕਲਾਕਾਰ ਬਣ ਕੇ ਤੁਹਾਨੂੰ ਸਾਰਾ ਕੁਝ ਮੇਨਟੇਨ ਰੱਖਣਾ ਪੈਣਾ, ਤੁਹਾਡੇ ਖਰਚੇ, ਤੁਹਾਡੇ ਕੱਪੜੇ, ਤੁਹਾਡੀ ਗੱਡੀ, ਤੁਹਾਡੇ ਸ਼ੂਜ਼, ਤੁਹਾਡੀਆਂ ਐਨਕਾਂ। ਉਹ ਤੁਸੀਂ ਹੁਣ ਇੰਸਟਾਗ੍ਰਾਮ 'ਤੇ ਫੋਟੋ ਤੁਸੀਂ ਹੁਣ ਕੱਪੜੇ ਲਾ ਕੇ ਤਾਂ ਪਾ ਨਹੀਂ ਦੇਣੀ, ਜਾਂ ਤੁਸੀਂ ਇੱਦਾਂ ਹੀ ਸੁੱਤੇ ਉੱਠ ਕੇ ਤਾਂ ਉਹ ਫੋਟੋ ਅਪਲੋਡ ਕਰ ਨਹੀਂ ਦੇਣੀ। ਉੱਥੇ ਤੁਹਾਨੂੰ ਜੇ ਤੁਸੀਂ ਬਣੋਗੇ ਤਾਂ ਸੋਹਣੇ ਜਿਹੇ ਬਣ ਕੇ, ਮਤਲਬ ਹਰੇਕ ਚੀਜ਼ ਹੁਣ ਤੁਹਾਨੂੰ ਵਧੀਆ ਆਪਣੇ ਆਪ ਨੂੰ ਪੇਸ਼ ਕਰੋਗੇ ਤਾਂ ਹੀ ਲੋਕੀ ਪਿਆਰ ਕਰਨਗੇ, ਹੈ ਨਾ। ਤੇ ਉਹ ਬਹੁਤ ਚੀਜ਼ਾਂ ਹੋਈਆਂ, ਲੋਕੀ ਮੈਨੂੰ ਕਮੈਂਟ 'ਚ ਬਹੁਤ ਕੁਝ ਬੋਲਦੇ ਤਾਂ, ਪਰ ਮੈਂ ਬੜਾ ਪੇਸ਼ੈਂਸ ਮੇਰੇ 'ਚ, <laughs> ਕਈ ਵਾਰ ਤਾਂ ਮੈਨੂੰ ਇੱਦਾਂ ਹੁੰਦਾ ਕਿ ਮੈਂ ਗਾਲਾਂ ਕੱਢਾਂ, ਤੇ ਫਿਰ ਮੈਂ ਸੋਚਦਾ ਨਾ ਕਿ ਚੱਲ ਛੱਡ ਯਾਰ। ਸੋ ਬਹੁਤ ਔਖਾ, ਲਾਈਕ ਔਖਾ ਔਖਾ ਸਮਾਂ ਵੀ ਦੇਖਿਆ।